ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਗੱਲ ਕਰਦੇ ਹਾਂ ਅੱਜ ਦੇ ਦਿਨ ਦੇ ਵੱਡੇ ਕਬੱਡੀ ਕੱਪ। ਹਾਂਜੀ ਦੋਸਤੋ, ਪਿੰਡ ਸੰਤਨਗਰ ਸਿਰਸਾ ਹਰਿਆਣਾ ਵਿਖੇ ਕਬੱਡੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ ਦੋਸਤੋ, ਜਿੱਥੇ ਪਹਿਲਾ ਇਨਾਮ ਦੋ ਲੱਖ ਬਾਈ ਹਜ਼ਾਰ ਦੋ ਸੌ ਬਾਈ ਰੁਪਏ ਹੋਵੇਗਾ ਤੇ ਦੋਸਤੋ ਦੂਸਰਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਹੋਵੇਗਾ ਤੇ ਦੋਸਤੋ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ ਗੱਲ ਕਰ ਲਈਏ ਇਸ ਕਬੱਡੀ ਕੱਪ ਉੱਤੇ ਖੇਡਣ ਵਾਲੇ ਖਿਡਾਰੀਆਂ ਦੀ, ਤਾਂ ਦੋਸਤੋ ਆਪਾਂ ਨੂੰ ਕੁਝ ਟੀਮਾਂ ਤੇ ਖਿਡਾਰੀਆਂ ਦੀ ਅਪਡੇਟ ਪ੍ਰਾਪਤ ਹੋਈ ਹੈ, ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਦੋਸਤੋ ਤੁਹਾਨੂੰ ਦੱਸਦੇ ਹਾਂ ਕਿ ਇਸ ਕਬੱਡੀ ਕੱਪ ਉੱਤੇ ਅੱਜ ਕਿਹੜੇ-ਕਿਹੜੇ ਖਿਡਾਰੀ ਖੇਡਣਗੇ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਕਿ ਇਸ ਕਬੱਡੀ ਕੱਪ ਉੱਤੇ ਕੁਲਵਿੰਦਰ ਜਲਵੇੜੇ ਵਾਲਾ, khushi ਦੁੱਗਾ ਵਾਲਾ, ਯੋਧਾ ਸੁਰਖਪੁਰ ਬੁਰੀਆ ਤੇ ਦੋਸਤੋ ਹੋਰ ਖਿਡਾਰੀਆਂ ਦੀ ਗੱਲ ਕਰੀਏ ਤਾਂ ਬਿੰਦਰ ਸ਼ਰਨਾ ਡੱਗੋ ਰਮਾਣੇ ਵਾਲਾ, ਕਰਨ ਦਿਆਲਪੁਰੇ ਵਾਲਾ, ਭੀਮ ਸੁਰ ਸਿੰਘ ਤੇ ਦੋਸਤੋ ਪਿਸਟਲ ਬੱਬੂ ਪਿੰਡਰ ਤੇ ਹੋਰ ਖਿਡਾਰੀ ਖੇਡਣਗੇ। ਤੇ ਇਸ ਦੇ ਨਾਲ ਹੀ ਦੋਸਤੋ ਇਸ ਦੇ ਨਾਲ ਹੀ ਬਹੂ ਅਕਬਰਪੁਰ ਦੀ shilu ਦੀ ਟੀਮ ਦੀ ਜਾਣਕਾਰੀ ਸਾਂਝੀ ਕਰੀ ਤਾਂ ਦੋਸਤੋ ਇਸ ਵਿੱਚ ਗੁਰਦਿੱਤ ਕਿਸ਼ਨਗੜ੍ਹ ਵਾਲਾ, ਦੀਪ ਦਬੁਰਜੀ ਵਾਲਾ, ਅੰਬਾ ਸੁਰ ਸਿੰਘ ਵਾਲਾ, shilu ਬਹੂ ਅਕਬਰਪੁਰ ਵਾਲਾ, ਮਨੀਸ਼ ਬਲਾਰਾ ਤੇ ਦੋਸਤੋ ਹੋਰ ਚੋਟੀ ਦੇ ਖਿਡਾਰੀ ਖੇਡਣਗੇ। ਤਾਂ ਦੋਸਤੋ ਦੇਖਦੇ ਹਾਂ ਜੀ ਫਿਰ ਇਸ ਕਬੱਡੀ ਕੱਪ ਉੱਤੇ ਕੌਣ ਲੈ ਕੇ ਜਾਂਦਾ ਫੋਰ ਟਰੈਕਟਰ ਆਪਣੇ ਘਰ ਨੂੰ। ਇਹ ਸੀ ਜਾਣਕਾਰੀ ਜੇ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਦੋਸਤੋ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।